ਸਾਡੇ ਮਾਂ-ਬਾਪ ਹਮੇਸ਼ਾ ਸਾਨੂੰ ਸਿਖਾਉਂਦੇ ਆਏ ਆ ਬਈ ਜਦੋਂ ਕੋਈ ਆਪ ਤੋਂ ਵੱਡਾ ਬਜ਼ੁਰਗ ਸਾਹਮਣੇ ਹੋਵੇ ਤੇ ਉਹਨੂੰ ਰਿਸਪੈਕਟ ਦੇਣੀ, ਉਹਦੇ ਪੈਰੀਂ ਹੱਥ ਲਾਉਣਾ। ਮੈਨੂੰ ਲੱਗਦਾ ਇਹਦੇ ਵਿੱਚ ਕੋਈ ਵੱਡੀ ਚੀਜ਼ ਨਹੀਂ ਆ। ਬਾਕੀ ਉਹਨਾਂ ਦਾ ਕੀ ਪਰਸਪੈਕਟਿਵ ਹੈ, ਉਹ ਕਿਸ ਚੀਜ਼ ਨੂੰ, ਕਿਹੜੀ ਚੀਜ਼ ਉਹਨਾਂ ਨੂੰ ਬੁਰੀ ਲੱਗੀ ਹੈ, ਤਾਂ ਉਹੀ ਜਵਾਬ ਦੇ ਪਾਉਣਗੇ। ਬਟ ਮੈਨੂੰ ਐਂ ਲੱਗਦਾ ਵੀ ਦਿਲਜੀਤ ਬਹੁਤ ਇੱਕ ਰਿਸਪੌਂਸਿਬਲ ਤੇ ਬਹੁਤ ਸਿਆਣਾ ਆਰਟਿਸਟ ਹੈ। ਉਹ ਪੰਜਾਬ ਦੇ ਹਿੱਤ 'ਚ ਹਮੇਸ਼ਾ ਹੀ ਉਹਨੇ ਗੱਲ ਕੀਤੀ ਹੈ ਔਰ ਪੰਜਾਬ ਦੇ ਨਾਲ ਹਮੇਸ਼ਾ ਹੀ ਖੜਦਾ ਰਿਹਾ। ਮੈਨੂੰ ਲੱਗਦਾ ਕਿ ਵੀ ਕੁਝ ਚੀਜ਼ਾਂ ਸਾਨੂੰ ਇਗਨੋਰ ਕਰਨੀਆਂ ਚਾਹੀਦੀਆਂ। ਜੇ ਕੋਈ ਸਾਡੀ ਸਰਦਾਰੀ ਨੂੰ, ਸਾਡੀਆਂ ਚੰਗੀਆਂ ਚੀਜ਼ਾਂ ਨੂੰ ਰਿਪਰੈਜ਼ੈਂਟ ਪੰਜਾਬ ਤੋਂ ਕਿਤੇ ਵੀ ਬਾਹਰ, ਅੱਜ ਦਿਲਜੀਤ ਇੱਕ ਇਹੋ ਜਿਹਾ ਆਰਟਿਸਟ ਹੈ ਜਿਹਨੂੰ ਪੂਰੀ ਦੁਨੀਆ ਜਾਣਦੀ ਤੇ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਔਰ ਉਹ ਚੰਗੇ ਲਈ ਰਿਪਰੈਜ਼ੈਂਟ ਕਰ ਰਿਹਾ। ਸੋ ਮੈਨੂੰ ਲੱਗਦਾ ਵੀ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਉਹਨੂੰ ਡੀਮੋਟੀਵੇਟ ਨਹੀਂ ਕਰਨਾ ਚਾਹੀਦਾ।
ਸ਼ੋਅ ਨਹੀਂ ਕਰਨ ਦਿੱਤਾ ਜਾਏਗਾ ਆਸਟ੍ਰੇਲੀਆ 'ਚ ਜਿਹੜਾ, ਉਹ ਵਿੱਚ ਵੀ ਆਪਾਂ
ਇਹਦਾ ਜਵਾਬ ਤਾਂ ਉਹੀ ਦੇ ਪਾਉਣਗੇ ਵੀ ਉਹਦਾ ਕਿਉਂ ਨਹੀਂ ਕਰਨ ਦੇਣਾ ਉਹਨਾਂ ਨੇ ਸ਼ੋਅ।
ਤੁਸੀਂ ਉਹਦੇ ਬਿਆਨ ਨੂੰ ਕਿੱਦਾਂ ਵੇਖਦੇ ਹੋ ਤੁਸੀਂ ਪੰਨੂ ਨੇ ਜਿਹੜਾ ਕਿਹਾ ਉਹਨੂੰ?
ਇਹ ਨਾ, ਇਹਦੇ ਤੇ ਮੈਂ ਬਹੁਤੀ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹਾਂਗਾ। ਮੈਂ ਸਿਰਫ ਇਹ ਕਹੂੰਗਾ ਕਿ ਮੈਂ ਦਿਲਜੀਤ ਨੂੰ ਬਹੁਤ ਪਹਿਲਾਂ ਤੋਂ ਜਾਣਦਾ ਸੀ, ਇਕੱਠੇ ਨੇ ਸ਼ੋਜ਼ ਵੀ ਕੀਤੇ ਆ।
ਸਰ, ਅਮਿਤਾਭ ਬੱਚਨ ਵੀ ਦੇਸ਼ ਦਾ ਮਾਣ ਹੈਗਾ ਹੈ, ਜਿਹਦੇ ਉਹਨੇ ਪੈਰਾਂ ਹੱਥ
ਦੇਖੋ, ਮਾਣ ਹੋਵੇ ਨਾ ਹੋਵੇ, ਸਭ ਤੋਂ ਵੱਡੀ ਗੱਲ ਹੈ ਕਿ ਉਹ ਸਾਡੇ ਫੀਲਡ ਦੇ ਇੱਕ ਮਹਾਨਾਇਕ ਮੰਨੇ ਗਏ ਆ, ਸੀਨੀਅਰ ਨੇ, ਔਰ ਸਾਡਾ ਫਰਜ਼ ਬਣਦਾ ਕਿ ਐਜ਼ ਅ ਜੂਨੀਅਰ ਉਹਨਾਂ ਦੀ ਰਿਸਪੈਕਟ ਕਰਨਾ।
ਸੀਨੀਅਰ ਨੂੰ।
ਪ੍ਰੀਤ ਭਾਜੀ, ਇੱਕ ਹੋਰ ਗੱਲ ਮੁੱਕੀ ਹੋਈ ਹੈ, ਪਾਕਿਸਤਾਨ ਦੇ ਕਲਾਕਾਰ ਦਾ ਵਿਰੋਧ ਹੋਇਆ ਪਿੱਛੇ ਜੀ, ਜਦੋਂ ਫਿਲਮ
That's ਹੂੰ।
ਉਦੋਂ ਵੀ ਇਹਨਾਂ ਨੂੰ ਟਾਰਗੇਟ ਕੀਤਾ ਗਿਆ।
ਬਣੀ ਆ, ਟਾਰਗੇਟ ਕੀਤਾ ਗਿਆ।
ਮੈਂ ਕਹਿੰਦਾ ਵੀ ਜਿਹੜੇ ਕੰਮ ਲਈ ਆਪਾਂ ਆਏ ਆ, ਜੇ ਉਹਦੇ ਤੇ ਤੁਸੀਂ ਗੱਲ ਕਰੋ ਤੇ ਮੈਨੂੰ ਲੱਗਦਾ ਜ਼ਿਆਦਾ ਵਧੀਆ। ਤਾਂ ਪਤਾ ਕੀ ਆ, ਅੱਜ ਕੱਲ੍ਹ ਕੀ ਹੋ ਗਿਆ ਕਿ ਦੇਖੋ, ਤੁਸੀਂ ਸਾਰੇ ਮੇਰੇ ਲਈ ਰਿਸਪੈਕਟਡ ਹੋ, ਮੇਰੇ ਲਈ ਸਤਿਕਾਰਯੋਗ ਹੋ, ਬਟ ਅੱਜ ਕੱਲ੍ਹ ਨਾ ਮੂੰਹੋਂ ਗੱਲ ਨਿਕਲੀ ਕੁਝ ਹੋਰ ਬਣ ਜਾਂਦੀ ਹੈ। ਆਪਾਂ ਨੂੰ ਚਾਰ ਵਿਊ ਮਿਲ ਜਾਣੇ ਆ, ਬਟ ਆਪਾਂ ਕਿਸੇ ਹੋਰ ਗੱਲ ਚ ਉਲਝ ਜਾਣਾ, ਕੋਈ ਮਤਲਬ ਨਹੀਂ ਬਣਦਾ।